ਤੇ ਕੱਲ੍ਹ ਇੱਕ ਵੀਡੀਓ ਪੋਸਟ ਕੀਤੀ ਸੀ ਕਿ ਜੈਮੀ ਜਿਹੜੀ ਇੰਡੀਅਨ ਬਾਲੀਵੁੱਡ ਕ੍ਰਿਕਟ ਦੀ ਜਿਹੜੀ, ਜਿਹਨੇ ਆਪਾਂ ਨੂੰ ਫਾਈਨਲ ਦੇ ਵਿੱਚ ਪਹੁੰਚਾਇਆ, ਸੈਮੀ ਫਾਈਨਲ ਜਿੱਤ ਕੇ ਆਸਟ੍ਰੇਲੀਆ ਨੂੰ ਹਰਾ ਕੇ। ਤੁਹਾਨੂੰ ਦੱਸ ਦਈਏ ਕਿ ਬੜੇ ਲੋਕਾਂ ਦੇ ਪੋਜ਼ੀਟਿਵ ਕਮੈਂਟ ਆ ਰਹੇ ਨੇ ਹਰ ਜਗ੍ਹਾ ਸੋਸ਼ਲ ਮੀਡੀਆ 'ਤੇ। ਤੇ ਤੁਹਾਨੂੰ ਦੱਸ ਦਈਏ ਕਿ ਜੈਮੀ ਦੇ ਵੱਲੋਂ ਆਪਣੇ ਇੰਸਟਾਗ੍ਰਾਮ ਦੇ ਅਫੀਸ਼ੀਅਲ ਹੈਂਡਲ 'ਤੇ ਇੱਕ ਪੋਸਟ ਸਾਂਝੀ ਕੀਤੀ ਗਈ ਵਰਸ਼ਿਪ Song ਲਗਾ ਕੇ, ਤੇ ਇੰਡੀਅਨ ਬਾਲੀਵੁੱਡ ਐਕਟਰ ਅਨਿਲ ਕਪੂਰ ਦੇ ਵੱਲੋਂ ਜੀਸਸ ਲਿਖ ਕੇ ਉਹਨੂੰ ਕੰਗ੍ਰੈਚੁਲੇਟ ਕੀਤਾ ਗਿਆ ਕਮੈਂਟ ਦੇ ਵਿੱਚ। ਤੇ ਬੜਾ ਪ੍ਰਾਊਡ ਫੀਲ ਹੋ ਰਿਹਾ ਕਿ ਪੂਰੇ ਇੰਡੀਆ ਦੇ ਵਿੱਚ ਜੀਸਸ ਦਾ ਨਾਮ ਕਿਵੇਂ ਗੂੰਜ ਰਿਹਾ, ਮਹਿਮਾ ਪਾ ਰਿਹਾ। ਤੇ ਹੁਣ ਆਏ ਨੇ ਅਸੀਂ ਹੈਲੋਵੀਨਸ ਡੇ ਦੇ ਵੱਲ। ਹੈਲੋਵੀਨਸ ਡੇ ਪਹਿਲਾਂ ਇਹ ਕਲਚਰ ਸਿਰਫ ਅਮੈਰੀਕਾ, ਕੈਨੇਡਾ, ਯੂਕੇ ਵਿੱਚ ਹੀ ਸੀਗਾ, ਹੁਣ ਇਹ ਕਲਚਰ ਇੰਡੀਆ ਵਿੱਚ ਵੀ ਆ ਚੁੱਕਿਆ। ਇੰਡੀਆ ਛੱਡੋ, ਪੰਜਾਬ ਦੇ ਵਿੱਚ ਵੀ ਆ ਚੁੱਕਿਆ ਤੇ ਪੰਜਾਬ ਦੇ ਸਾਰੇ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਆਲਮੋਸਟ ਹੈਲੋਵੀਨਸ ਡੇ ਸੈਲੀਬ੍ਰੇਟ ਕੀਤਾ ਜਾਂਦਾ ਹੈ। ਹੈਲੋਵੀਨਸ ਡੇ 'ਤੇ ਫੈਸਟੀਵਲ ਜਿਹੜਾ ਕਿ ਉੱਥੇ ਰੱਖੇ ਜਾਂਦੇ ਆ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ। ਅਗਰ ਤੁਸੀਂ ਮੈਰਿਡ ਹੋ, ਮੈਰਿਡ ਨਹੀਂ ਹੋ, ਤੁਹਾਡੇ ਬੱਚੇ ਆ ਬੱਚੇ, ਤੁਸੀਂ ਮੈਰਿਡ ਨਹੀਂ ਹੋ ਤਾਂ ਤੁਹਾਡੇ ਘਰੇ ਕੋਈ ਤਾਂ ਜਵਾਕ ਜਵੂਕ ਹੋਣਾ ਹੀ ਆ। ਉਹ ਤੰਗ ਤਾਂ ਜ਼ਰੂਰ ਕਰਦੇ ਹੋਣੇ ਆ ਤੁਹਾਨੂੰ ਆਹ 2-4 ਦਿਨ ਕਿ ਸਾਨੂੰ ਆਹ ਕੱਪੜੇ ਲੈ ਦਿਓ ਹੈਲੋਵੀਨਸ ਵਾਲੇ, ਇੱਦਾਂ ਕਰ ਦਿਓ, ਕਿਉਂਕਿ ਪੰਜਾਬ ਦੇ ਸਾਰੇ ਸਕੂਲਾਂ ਵਿੱਚ ਹੈਲੋਵੀਨਸ ਡੇ ਅੱਜ ਦੇ ਟਾਈਮ 'ਚ ਮਨਾਇਆ ਜਾਂਦਾ ਆ। ਫੈਸਟੀਵਲ ਜਿਹੜਾ ਹੈਲੋਵੀਨਸ ਦਾ, ਕ੍ਰਿਸਚੈਨਿਟੀ ਨਾਲ ਕਿੱਦਾਂ ਰਿਲੇਟ ਕਰ ਗਿਆ, ਕ੍ਰਿਸਚਨ ਲੋਕ ਇਹਨਾਂ ਨੂੰ ਕਿਉਂ ਆਪਣਾ ਜਿਹੜਾ ਕਿ ਜ਼ਿਆਦਾ ਸੈਲੀਬ੍ਰੇਟ ਕਰਦੇ ਨੇ ਫੋਰਨ ਦੇ ਵਿੱਚ। ਬੜੀ ਲੰਬੀ ਸਟੋਰੀ ਹੋ ਜਾਣੀ ਹੈ, ਤੁਹਾਨੂੰ ਕਿ ਫਿਰ ਕਿਸੇ ਦਿਨ ਨਾ ਮੈਂ ਇੱਕ ਲੰਬੀ ਵੀਡੀਓ ਬਣਾ ਕੇ ਤੇ ਤੁਹਾਨੂੰ ਇਸ ਬਾਰੇ ਜ਼ਰੂਰ ਦੱਸੂੰਗਾ। ਇੰਨਾ ਟਾਈਮ ਮੇਰੇ ਤੋਂ ਵੀ ਨਹੀਂ ਹੈਗਾ ਕਿ ਮੈਂ ਇਸ ਵੀਡੀਓ ਵਿੱਚ ਤੁਹਾਨੂੰ ਸਾਰਾ ਕਵਰ ਕਰਦਾ, ਬਟ ਸ਼ਾਰਟ ਦੇ ਵਿੱਚ ਜ਼ਰੂਰ ਦੱਸੂੰਗਾ। ਗਰਮੀਆਂ ਖਤਮ ਹੋਣ ਨੂੰ ਲੈ ਕੇ ਸਰਦੀਆਂ ਸ਼ੁਰੂ ਹੋਣ ਦਾ ਜਿਹੜਾ ਇਹ ਤਿਉਹਾਰ ਪ੍ਰਤੀਕ ਆ ਕੁਝ ਫੋਰਨਰਸ ਦੇ ਵੱਲੋਂ। ਤੇ ਇਹ ਵੀ ਬਲੀਵ ਆ ਉਹਨਾਂ ਦਾ ਕਿ ਸਾਡੇ ਜਿਹੜੇ ਪੂਰਵਜ ਆ, ਜਿਹੜੇ ਮਰ ਚੁੱਕੇ ਨੇ, ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈਲੋਵੀਨਸ ਡੇ ਵਾਲੇ ਦਿਨ, ਠੀਕ ਆ। ਉਹਨਾਂ ਨੂੰ ਐਂ ਲੱਗਦਾ ਕਿ ਜਿਹੜੇ ਸਾਡੇ ਪੂਰਵਜ ਮਰ ਚੁੱਕੇ ਨੇ, ਉਹ ਸਾਡੇ ਤੋਂ ਵਿਛੜ ਰਹੇ ਨੇ, ਸੋ ਆਪਾਂ ਇੱਕ ਦਿਨ ਰੱਖਦੇ ਹਾਂ ਜਿੱਦਣ ਉਹਨਾਂ ਨੂੰ ਯਾਦ ਕਰ ਸਕੀਏ, ਜਿੱਦਣ ਉਹਨਾਂ ਨੂੰ ਬੁਲਾ ਸਕੀਏ। ਸੋ ਅਸੀਂ ਉਹਨਾਂ ਦਾ ਕੋਸਟਿਊਮ ਪਾ ਕੇ ਅਤੇ ਉਹਨਾਂ ਵਾਂਗ ਬਣ ਕੇ ਅਸੀਂ ਇੱਦਾਂ ਰਿਐਕਟ ਕਰਨਾ ਕਿ ਉਹ ਸਾਨੂੰ ਆਪ ਮਿਲਣ ਆਉਣ, ਸਾਡੇ ਨਾਲ ਗੱਲਬਾਤ ਕਰਨ। ਸੋ ਇਹ ਉੱਥੋਂ ਦੇ ਮਿੱਥ ਆ ਅਤੇ ਅੱਜ ਕੱਲ੍ਹ ਸਕੂਲਾਂ ਕਾਲਜਾਂ 'ਚ ਆਮ ਹੀ ਚੱਲਦਾ ਹੈ, ਠੀਕ ਹੈ। ਉਹ it's kind of a satanic festival, but ਇਹ ਕ੍ਰਿਸਚੈਨਿਟੀ ਨੇ ਕਿੱਦਾਂ ਰਿਲੇਟ ਕਰ ਗਿਆ, ਕਿਉਂ ਕ੍ਰਿਸਚਨ ਲੋਕ ਇੰਨਾ ਜ਼ਿਆਦਾ ਮਨਾ ਰਹੇ ਨੇ, ਸੋ ਫਿਰ ਕਿਸੇ ਵੀਡੀਓ 'ਚ ਗੱਲਬਾਤ ਕਰ ਲਾਂਗੇ। ਇਹ ਵੀਡੀਓ ਬਹੁਤ ਲੰਬੀ ਹੋ ਜਾਣੀ ਹੈ। ਮਿਲਦੇ ਅਗਲੀ ਵੀਡੀਓ, ਧੰਨਵਾਦ ਸਾਰਿਆਂ ਦਾ।